ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮੇਵਾ ਸਿੰਘ ਪਾਲੀਆ, ਸਾਥੀ ਦਵਿੰਦਰ ਸਿੰਘ ਜੀ ਬੱਗਾ, ਅੱਜ ਫੇਰ ਹਰਪਾਲ ਸਿੰਘ ਸ਼ਾਮਲਾ ਜੀ ਦੇ ਲਿਖੇ ਕੁਝ ਲੋਕ ਤੱਥ ਲੈ ਕੇ ਪੇਸ਼ ਹੋ ਰਿਹਾ। ਕਰੀਏ ਬੱਗਾ ਜੀ ਸ਼ੁਰੂ?
ਹਾਂ ਜੀ, ਕਰੋ ਸ਼ੁਰੂ ਜੀ।
ਹੋ ਸੱਚੀ ਗੱਲ ਵਿੱਚ ਸਭਾ ਦੇ ਕਹਿਣੀ ਵੀ ਔਖੀ ਐ, ਝੂਠੇ ਨੂੰ ਚੋਟ ਉਸ ਦੀ ਸਹਿਣੀ ਵੀ ਔਖੀ ਐ, ਝੂਠੇ ਨੂੰ ਚੋਟ ਉਸ ਦੀ ਸਹਿਣੀ ਵੀ ਔਖੀ ਐ। ਲੀਡਰ ਨਾ ਚੁਣੋ ਦੇਸ਼ ਦਾ, ਲੀਡਰ ਨਾ ਚੁਣੋ ਦੇਸ਼ ਦਾ, ਬੰਦੇ ਅਪਰਾਧੀ ਨੂੰ। ਅਸਲਾ ਨਾ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਖਬਰੇ ਕਦ ਚੰਦ ਝਾੜ ਦੇ।
ਹੋ ਪਾਈਏ ਨਾ ਰੰਗਲੀ ਕੋਠੀ ਕਰਜ਼ਾ ਲੈ ਸੇਠ ਤੋਂ, ਠੇਕੇ ਤੇ ਪੈਲੀ ਲਈਏ ਵੱਧ ਕੇ ਨਾ ਰੇਟ ਤੋਂ, ਠੇਕੇ ਤੇ ਪੈਲੀ ਲਈਏ ਵੱਧ ਕੇ ਨਾ ਰੇਟ ਤੋਂ। ਅੱਲੜ ਦੇ ਹੱਥ ਫੜਾਈਏ, ਅੱਲੜ ਦੇ ਹੱਥ ਫੜਾਈਏ ਘਰ ਦੀ ਨਾ ਚਾਬੀ ਨੂੰ। ਅਸਲਾ ਨਾ, ਅਸਲਾ ਨਾ, ਅਸਲਾ ਨਾ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਖਬਰ ਐ ਕਦ ਚੰਦ ਚਾੜ ਦੇ।
ਹੋ ਭੁੱਲ ਕੇ ਵੀ ਫੇਸਬੁੱਕ ਤੇ ਅੱਖਾਂ ਨਾ ਚਾਰ ਕਰੋ, ਕੋਰਟ ਵਿੱਚ ਮੈਰਿਜ ਕਰਕੇ ਹੱਦਾਂ ਨਾ ਪਾਰ ਕਰੋ, ਕੋਰਟ ਵਿੱਚ ਮੈਰਿਜ ਕਰਕੇ ਹੱਦਾਂ ਨਾ ਪਾਰ ਕਰੋ, ਕੋਰਟ ਵਿੱਚ ਮੈਰਿਜ ਕਰਕੇ ਹੱਦਾਂ ਨਾ ਪਾਰ ਕਰੋ। ਧੋ ਨੀ ਕੋਈ ਸਾਬਣ ਸਕਦਾ, ਧੋ ਨੀ ਕੋਈ ਸਾਬਣ ਸਕਦਾ ਹੋਈ ਪੱਗ ਦਾਗੀ ਨੂੰ। ਅਸਲਾ ਨਾ, ਅਸਲਾ ਨਾ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਖਬਰੇ ਕਦ ਚੰਦ ਝਾੜ ਦੇ।
ਹੋ ਸੱਜੀ ਬਾਂਹ ਹੁੰਦੇ ਭਾਈ, ਭਾਈਆਂ ਬਿਨ ਬੈਕ ਨਹੀਂ, ਝਾਕੇ ਜੋ ਅੱਖ ਚੁਰਾ ਕੇ ਯਾਰੀ ਦੇ ਲਾਇਕ ਨਹੀਂ, ਝਾਕੇ ਜੋ ਅੱਖ ਚੁਰਾ ਕੇ ਯਾਰੀ ਦੇ ਲਾਇਕ ਨਹੀਂ। ਅੱਜ ਨਹੀਂ ਤਾਂ ਕੱਲ੍ਹ ਭੁਲਾ ਦੂ, ਅੱਜ ਨਹੀਂ ਤਾਂ ਕੱਲ੍ਹ ਭੁਲਾ ਦੂ, ਉਹ ਤਾਂ ਸਹੁੰ ਖਾਧੀ ਨੂੰ। ਅਸਲਾ ਨਾ, ਅਸਲਾ ਨਾ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਖਬਰ ਐ ਕਦ ਚੰਦ ਚਾੜ ਦੇ।
ਹੋ ਚਾਹੁੰਦੀ ਸਨਮਾਨ ਜਵਾਨੀ ਲਾਹਨਤ ਨਾ ਚਾਹੁੰਦੀ ਐ ਇਹਨੂੰ, ਪਰ ਸੰਗਤ ਮਾੜੀ ਰਾਹ ਤੋਂ ਭਟਕਾਉਂਦੀ ਐ ਇਹਨੂੰ, ਪਰ ਸੰਗਤ ਮਾੜੀ ਰਾਹ ਤੋਂ ਭਟਕਾਉਂਦੀ ਐ। ਟੋਬੇ ਚੋਂ ਸੁੱਕੀ ਉੱਡਦੀ, ਟੋਬੇ ਚੋਂ ਸੁੱਕੀ ਉੱਡਦੀ, ਤੱਕਿਓ ਮੁਰਗਾਬੀ ਨੂੰ। ਅਸਲਾ ਨਾ, ਅਸਲਾ ਨਾ ਚੱਕਣ ਦਈਏ ਝੂਲਦੇ ਸ਼ਰਾਬੀ ਨੂੰ, ਖਬਰੇ ਕਦ ਚੰਦ ਝਾੜ ਦੇ।
ਹੋ ਸੋਂਦੇ ਨਾ ਖਿੜ ਖਿੜ ਹੱਸਦੇ ਸਹੁਰਾ ਤੇ ਨੂੰਹ ਕਦੇ।
ਹੋ ਕਰੀਏ ਨਾ ਸੇਜ ਪਰਾਈ ਵੱਲ ਨੂੰ ਤਾਂ ਮੂੰਹ ਕਦੇ।
ਹੋ ਕਹਿੰਦਾ ਹਰਪਾਲ ਰੋਕ ਲੋ, ਕਹਿੰਦਾ ਹਰਪਾਲ ਰੋਕ ਲੋ ਚੰਚਲ ਮਨ ਬਾਗੀ ਨੂੰ। ਅਸਲਾ ਨਾ, ਅਸਲਾ ਨਾ ਚੁੱਕਣ ਦਈਏ
ਝੂਲਦੇ ਸ਼ਰਾਬੀ ਨੂੰ,
ਖਬਰੇ ਕਦ ਚੰਦ ਚਾੜ੍ਹ ਦੇ। ਸਾਡਾ ਮੋਬਾਈਲ ਨੰਬਰ ਹੈ ਜੀ 81468 05412 ਜੀ।